ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਥੋੜਾ ਜਿਹਾ ਬੱਦਲ ਬੱਦਲ ਜੀ ਕੱਢਿਆ ਆ, ਆਪਾਂ ਵੀ ਚੱਲੇ ਆ। ਲਓ ਵੀ ਪਾ ਕੇ ਆਪਾਂ ਦੁੱਧ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਉਧਰੋਂ ਬੱਦਲਾਂ ਨਾਲ ਵੀ ਕਿੱਡਾ ਸੋਹਣਾ ਸੁਬਾਹ ਸੁਬਾਹ ਜੀ ਕਿੱਡੀ ਸੋਹਣੀ ਲੱਗੀ ਜਾਂਦੀ ਹੈ। ਤੇ ਜਾ ਕੇ ਆਪਾਂ ਵੇਖਦੇ ਹਾਂ ਪਸ਼ੂਆਂ ਪਸ਼ੂਆਂ ਦਾ ਤੇ ਨਾਲੇ ਨਦਰ ਕੌਰ ਨਾਲ ਆਪਾਂ ਖੇਡਾਂਗੇ। ਬੱਦਲਾਂ ਵਿੱਚ ਦੀ ਸੂਰਜ ਜਿਹਾ ਵੀ ਝਾਤੀ ਮਾਰਨ ਲੱਗ ਪਿਆ। ਆ ਗਿਆ ਸ਼ੈਤਾਨ ਬਾਹਰ। ਟੈਂ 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 ਟਿਸ਼ ਟਿਸ਼ ਟਿਸ਼। ਆ ਜਾਓ। ਲਓ ਜੀ, ਸ਼ੈਤਾਨ ਆ ਗਏ ਬਾਹਰ। ਕਿੱਧਰ ਚੱਲਿਆ ਨੱਕੂ ਓਏ? ਉਹ ਨੱਕੂ ਓਏ, ਕੀ ਕਿੱਧਰ ਚੱਲਿਆ? ਹਾਂ, ਮਿੰਮੀ ਕੋਲੇ। ਇੱਥੇ ਹੀ ਤੁਰਿਆ ਫਿਰਦਾ ਰਹਿਣਾ, ਪੜ੍ਹਨਾ ਵੀ ਹੈ ਕਿ ਪਸ਼ੂ ਸਾਂਭੇਗਾ ਸਾ ਇਕੱਲੇ ਤੂੰ? ਹਾਂ, ਉਹ ਮਿੰਮੀ ਕਿਵੇਂ ਕਰੀ ਜਾਂਦੀ ਵੇਖੋ ਵੀ। ਨਿੱਕੀ ਮਿੰਮੀ ਆਵੇ ਇੱਧਰ ਇੱਧਰ। ਆਹ ਕੀ ਕਰਦੀ ਹੈ? ਕਿਵੇਂ ਕਰਦੀ ਹੈ ਇਹ? ਮੂੰਹ ਕਿਵੇਂ ਕਰਦੀ ਆ? ਕਿਵੇਂ ਕਾਲਾ ਕਰਦੀ ਆ? ਉਹ ਸਾਰੀਆਂ ਕਰੀ ਜਾਂਦੀਆਂ ਹਨਾ ਇਹ। ਉਹ ਵੇ ਲੈ ਲੈ ਲੈ, ਗਾਂ ਕਿਵੇਂ ਕਰਦੀ ਐ? ਹੂੰ ਹੈ ਓਏ, ਝੁਕੂ ਭੁਕੂ। ਭੱਜਾ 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 ਭੱਜਾ। ਆਹ ਕਿੱਥੋਂ ਲੱਭ ਲਿਆ ਆ? ਉੱਥੇ ਸੀ। ਚੱਲ ਸੈੱਟ ਫਿਰ ਮੇਰੇ ਵਾਲਾ ਆਪਾਂ ਖੇਡੀਏ। ਸੱਟ ਦੇ। ਗੰਦਾ ਹੋ ਗਿਆ, ਰਹਿਣ ਦੇ ਫਿਰ ਯਾਰ, ਰਹਿਣ ਦੇ ਖੇਡਣ ਨੂੰ ਫਿਰ ਹਨਾ, ਗੰਦਾ ਹੋ ਜਾਂਦਾ। ਹਾਂ, ਖੇਡੂਗਾ। ਏ ਏ ਏ ਏ ਚੌਕਾ, ਚਾਰ ਸਕੋਰ ਹੋ ਗਏ ਮੇਰੇ। ਓਏ ਓਏ ਓਏ, ਬਾਲ ਲੈ ਕੇ ਕਿੱਧਰ ਭੱਜ ਗਿਆ? ਸੈੱਟ। ਇੱਕ ਹੋਰ। ਨਹੀਂ ਜਾਂਦੀ ਸੱਚੀ ਕੋਲੇ। ਲੈ ਬਈ, ਇੱਥੇ ਆ ਜਾ। ਚੱਲ, ਮਿਮੀ ਤੋਂ ਕੀ ਕਰਨਾ ਤੂੰ, ਛੱਡ ਦੇ ਖੜਾ ਮਿਮੀ ਦਾ।
ਉਹ ਕਿਵੇਂ ਨਹੀਂ ਪੁੱਤ, ਤਾਂ ਊਂ ਕਰਦਾ ਉਹ, ਕੁਛ ਨਹੀਂ ਆਂਦਾ ਤੈਨੂੰ। ਆਲੇ ਚੀਜ਼ੀ ਦਵਾਂ ਤੈਨੂੰ। ਜਾ ਭੱਜ ਕੇ ਮਿਮੀ ਨੂੰ ਕਹਿ ਦੇ, ਮਿਮੀ ਕਿਵੇਂ ਆ ਓਏ? ਮਿਮੀ ਦਾ ਪੁੱਤ ਪਿੰਜਰ ਨਿਕਲੇ ਪਏ ਆ ਏ। ਹੈਂ, ਦਾਦੀ ਮਿਮੀ ਨੂੰ ਦੁੱਧੂ ਨਹੀਂ ਦਿੰਦੀ। ਪੁੱਛ ਕੇ ਦਾਦੀ ਮਿਮੀ ਨੂੰ ਦੁੱਧੂ ਨਹੀਂ ਦਿੰਦੀ।
Daddy, Daddy, Mimi, Budu, Daddy.
ਆ ਦੁੱਧੂ ਨਹੀਂ ਦਿੰਦੀ ਮੀ- ਮਿਮੀ ਵੇਖ ਕਿਵੇਂ ਹੋਇਆ ਪਿਆ ਹਨਾ। ਉੱਥੇ ਖੜ ਜਾ, ਦੂਰ ਹੋ ਕੇ ਖੜ ਜਾ ਮਿਮੀ ਤੋਂ। ਮਿਮੀ ਦੇ ਕੋਲੇ ਜਾ, ਮਿਮੀ ਦੇ ਕੋਲੇ ਹੋ ਕੇ ਖੜ ਜਾ।
Hmm?
ਮਿਮੀ ਕਿੰਨਾ ਨੂਣਾ ਆ, ਨਿੱਕਾ ਜਿਹਾ ਮਿਮੀ।
Pata. Pata dulu
ਹਾਏ ਪੁੱਤ ਮਰ ਜੂਗਾ ਮਿਮੀ, ਮਰ ਜੂਗਾ। ਹਾਏ ਕਿਵੇਂ ਕਰੀ ਜਾਂਦਾ, ਮਰ ਜੂ। ਹਾਏ ਵਿਚਾਰਾ।
Pekre kanda.
ਪੱਠੇ ਖਾਂਦਾ ਠੀਕ ਆ।
Huh. Belua.
ਹਾਂ ਪੱਠੇ ਖਾਈ ਜਾਂਦਾ ਮਿਮੀ ਓਏ।
Belua. Mimi kaki. Kali ka. Bagi nai kana.
ਹਾਂ ਪੱਠੇ ਖਾਣਾ। ਹਾਂ ਖਾਈ ਜਾਂਦਾ ਚੀਜੀ ਇਹ।
Mimi kana.
ਹਾਂ ਮਿਮੀ ਖਾਣਾ, ਪੱਠੇ ਖਾਣਾ।
Mimi kana.
ਖਾ ਮਿਮੀ ਖਾ।
Mimi tidi kana.
ਨਹੀਂ ਬਹੁਤ ਚੀਜੀ ਤੂੰ ਖਾਏਗਾ, ਮਿਮੀ ਪੱਠੇ ਖਾਊਗਾ। ਹਾਂ ਹਾਂ ਕਿਹਦਾ ਮਿਮੀ ਹੈ ਇਹ?
Mimi na.
ਓਏ ਓਏ ਮਿਮੀ ਕਿਵੇਂ ਖਾਈ ਜਾਂਦਾ ਵੇਖੀ, ਵੇਖੀ ਮੂੰਹ ਵੇਖੀ ਉਹਦਾ ਮਿਮੀ ਦਾ। ਮਿਮੀ ਦਾ ਮੂੰਹ ਵੇਖ ਕਿਵੇਂ ਖਾਈ ਜਾਂਦਾ ਪੱਠੇ, ਪੱਠੇ ਵੇਖਾਂਦਾ ਹਨਾ।
Mm.
ਜਾਵੜਾ ਕੋਲੇ ਮਿਮੀ ਓਏ, ਓਏ ਮੀਮਿਆ।
Hello.
ਹਾਂ
Hello, kuda. Papa, papa.
ਓਏ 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 ਓਏ
Hmm.
ਊਂ ਕਦੋਂ ਪੁੱਤ ਠੰਡ ਲੱਗਦੀ ਆ ਉਹਨੂੰ।
Thunder.
ਹਾਂ ਤੇ ਬੱਚੇ ਨੂੰ ਨਹੀਂ ਕਿ ਤੈਨੂੰ ਠੰਡ ਲੱਗਦੀ ਆ।
Hello. Thunder. Mm-hmm.
ਉਰੇ ਆ ਜਾ ਮੀਮੇ, ਆ ਜਾਓ। ਕੀ ਨੂਣਾ ਕਿ ਗੰਦਾ
Mimi Tona.
ਸੋਨਾ? ਕਿਹਦਾ ਮੀਮਾ ਇਹ? ਕਿਹਦੀ ਆ ਇਹ ਮਿਮੀ? ਕਿਹਦੀ ਆ?
Mimi Mia.
ਤੇਰੀ ਮਿਮੀ ਆ?
Hmm. Hoto.
ਨਹੀਂ ਫੋਟੋ ਮੈਂ ਖਿੱਚੀ ਆ ਨਾ, ਉਹ ਮੈਂ ਖਿੱਚਦਾ। ਤੂੰ ਤੂੰ ਮੀਮੇ ਨਾਲ ਗੱਲਾਂ ਕਰ ਲਾ, ਮੀਮੇ ਨਾਲ ਗੱਲਾਂ ਕਰ ਲਾ। ਬਹੁਤ ਸੋਹਣੀ ਫੋਟੋ ਆਈ ਬਈ। ਇੱਧਰ ਇੱਧਰ ਦੇਖੀ ਓਏ, ਇੱਧਰ ਨੂੰ ਦੇਖੀ ਓਏ।
ਓਏ ਕਿੱਡੇ ਸੋਹਣੇ ਲੱਗਦੇ ਓਏ ਦੋਨੋਂ। ਕੈਪਿੰਗ। ਉਹ ਮੀਮਾ ਵੇਖੀ ਮੂੰਹ ਕਿਵੇਂ ਕਰੀ ਜਾਂਦਾ ਹਨਾ?
Tanda.
ਪਟਕਾਂ ਦਾ।
Mati di tadi.
ਤੂੰ ਤਾਂ ਤੂੰ ਤਾਂ ਬਹੁਤ ਭੈੜਾ, ਤੂੰ ਤਾਂ ਖਾ ਜਾਂਦਾ ਚੀਜ਼ਾਂ ਚੂਜੀਆਂ।
Hmm.
ਹੁਣ ਜੇਬਾਂ 'ਚ ਹੱਥ ਪਾ ਲੈ, ਹੱਥ ਠੰਡੇ ਹੋਏ ਪਏ ਆ ਤੇਰੇ।
Pati di tadi. Mimi. Mati tadi ਨਹੀਂ।
ਹਾਂ ਚੱਲ ਬਾਦਸ਼ਾਹ ਚੱਲ ਗਿਆ ਹੁਣ ਮੀਮੇ ਤੋਂ। ਪੁੱਤ ਇਹਨੂੰ ਪੱਠੇ ਖਾ ਲੈ। ਉਹ ਗੱਦਾ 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 ਗੱਦਾ। ਚੱਕ ਲਿਆ ਬਈ ਦੀਦੀ ਨੂੰ ਆਪਦੀ ਨੂੰ ਸੁੱਤੀ ਨੂੰ। ਹਾਂ ਦੱਸ ਦੇ ਸਾਰਾ ਦੀਦੀ ਨੂੰ ਕੀ ਕੀ ਕਿੱਥੇ ਕੀ ਫਿਰਦਾ।
ਮੈਂ ਉੱਥੇ ਗਈ ਸੀ ਪਹਿਲਾਂ ਤਾਂ ਬਾਪੂ।
ਸੁੱਤੀ ਪਈ ਸੀ, ਦੋ ਵਜੇ ਦਾ ਹੀ ਹੋ ਕੇ ਗਏ ਆ ਤੇਰੇ ਤੋਂ।
ਅੱਛਾ।
ਹਾਂ ਤੇ ਮੱਖੀਆਂ ਵੜ ਵੜ ਨਿਕਲੀ ਜਾਂਦੀਆਂ ਮੂੰਹ ਚੋਂ।
ਐਵੇਂ?
ਹੋਰ ਐ ਮੂੰਹ ਟੱਡੀ ਪਈ ਸੀ। ਐ ਸਕੂਲ ਨਹੀਂ ਆਣਾ ਦੀਦੀ?
ਨਹੀਂ।
ਕਿਉਂ?
ਬਸ ਤੂੰ ਬਲੌਕ ਵਿੱਚ ਆ ਕਹਿੰਦਾ ਪਿਆ ਨਾ ਕਿ ਮੂੰਹ ਚੋਂ ਮੱਖੀਆਂ ਆਉਂਦੀਆਂ ਪਈਆਂ ਸੀ।
ਹਾਂ ਉਹ ਉਹ ਨਹੀਂ ਮੈਂ ਕਹਿੰਦਾ ਵਲੌਗ, ਕੱਲੇ ਵਲੌਗ 'ਚ ਹੀ ਆ ਨਾ ਮੈਂ। ਚੰਗਾ ਠੀਕ ਆ, ਉਹ ਨਹੀਂ ਤੇਰੇ ਮੂੰਹ 'ਚ ਮੱਖੀਆਂ ਪੈਂਦੀਆਂ ਈ। ਚੰਗਾ।
ਵੈਸੇ ਅੰਦਰ ਕਿਹੜੇ ਮੱਖੀਆਂ ਆਉਂਦੀਆਂ ਹੁੰਦੀਆਂ?
ਹਾਂ ਹਨਾ, ਠੰਡ 'ਚ ਨਾਲ ਕਿਹੜੀਆਂ ਮੱਖੀਆਂ ਹਨਾ ਇਹ।
ਸਾਡੇ ਤਾਂ ਮ- ਮੱਛਰਾਂ ਦੀ ਲਾਈ ਸੀ ਨਾ ਜਦੋਂ ਹਨਾ, ਔਰ ਨਾ ਉਹਦੇ ਕੋਲ ਨਾ ਇਹ- ਇੰਨਾ ਕੀ ਸੀ ਬਸ ਪਾਣੀ ਨਾ ਮੱਛਰਾਂ ਤੇ ਹੁਣ ਇੰਨਾ ਕੁ ਰਹਿ ਗਿਆ।
ਹਾਂ।
ਸਾਰੀ ਰਾਤ ਸਾਰੀ ਰਾਤ ਲਾਈ ਰੱਖੇ, ਹੁਣ ਨੇ ਲਾਇਆ ਇੰਨਾ ਕੁ ਰਹਿ ਗਿਆ ਜਮਾਂ ਇੰਨਾ।
ਹਾਂ। ਤੇ ਤੂੰ ਹਾਏ ਮੱਛਰ ਹੈਗਾ ਕਿ ਨਹੀਂ? ਲੜਦਾ ਹੁੰਦਾ ਤੇਰੇ?
ਅੱਛਾ ਆਵੇ ਫਿਰ ਨਾ ਉਹ ਜਦੋਂ ਗਈ ਸੀ ਨਾ ਆਵੇ ਉੱਥੇ ਪੈਰ ਤੇ ਲੜ ਗਿਆ।
ਹਾਂ ਓਏ
ਆ
ਕਿਉਂ ਡਾਈ ਜਾਨੀ ਆ?
ਰੋਣੇ ਮਾਰ ਮਾਰ
ਆ ਵਿਊ ਕਿੱਡਾ ਸੋਹਣਾ ਹਨਾ ਨਦਰ ਹੈ ਸ਼ਬਦ ਆਵੇ ਕਿੱਡਾ ਸੋਹਣਾ ਹਨਾ ਬੱਦਲ ਜੀ ਹਨਾ।
ਮੈਨੂੰ ਤਾਂ ਠੰਡ ਲੱਗੀ ਆ। ਹਾਂ, ਉਹ ਬੱਦਲ ਵੇਖ, ਉਹ ਬੱਦਲ ਟੁੱਟ ਕੇ ਆਪਣੇ ਉੱਤੇ ਡਿੱਗ ਜਾਣਗੇ।
ਓਏ ਲੁਕ ਜੋ, ਓਏ ਲੁਕ ਜੋ, ਅੰਦਰ ਚੱਲ ਜੋ ਨਦਰ, ਅੰਦਰ ਆ ਜਾ, ਬੱਦਲ ਟੁੱਟ ਕੇ ਡਿੱਗ ਪੈਣਗੇ। ਨਾ ਪੁੱਤ ਨਾ, ਗੰਦਾ ਬੱਚਾ ਖੜ ਜਾ, ਡਲਾ ਮਾਰਦਾ।
ਜਰਾ।
ਠੰਡ ਲੱਗਦੀ ਹੈ ਤੈਨੂੰ? ਤੈਨੂੰ ਠੰਡ ਲੱਗਦੀ ਹੈ ਦੀਦੀ? ਉੱਤੋਂ ਹੀ ਪਾਇਆ ਕੋਈ ਜੈਕਟ ਜੁਕਟ?
ਜਾ ਲੈ ਆ, ਇੱਥੇ ਢੋਚ ਪਈ ਆ।
ਕਿਹੜੇ ਢੋਚ ਪਈ ਆ?
ਉਹ ਢੋਚ।
ਤੇ ਢੋਚ ਜੇ ਤੇਰੀਆਂ ਚੀਜ਼ਾਂ ਲੱਗ ਗਈਆਂ ਹੱਥ ਮੇਰੇ।
ਕੋਈ ਚੀਜ਼ ਨਹੀਂ।
ਕੋਈ ਵੀ ਚੀਜ਼ ਹੀ ਨਹੀਂ ਤੇਰੇ ਕੋਲੇ। ਕੱਲ ਨੂੰ ਸਕੂਲ ਜਾਣਾ? ਨਜ਼ਾਰਾ ਹੀ ਨਜ਼ਾਰੇ ਹਨਾ।
ਨਜ਼ਾਰੇ ਵੀ ਨਜ਼ਾਰੇ, ਅੱਜ ਕੰਮ ਵੀ ਕਰਨਾ ਹੈ।
ਓਏ ਹੋਏ, ਤੂੰ ਐਂ ਕਰੀ, ਕੰਮ ਕਰਕੇ ਨਾ ਜਾਈਂ, ਦੋ ਲਫੜੇ ਹੀ ਆ ਮੈਡਮ, ਦੋ ਲਫੜੇ ਮਾਰ ਦੂ ਵੱਧ ਤੋਂ ਵੱਧ ਬਸ।
ਅੱਜ ਉਹ ਚੀਟਾ ਵੀ ਕਰਵਾ ਕੇ ਲਿਆਉਣੇ ਆ। ਮਮਾ ਤੇ
ਦੋ ਹੈ ਓਏ, ਦੋ ਲਫੜੇ ਖਾ ਲਿਆ ਕਰੀ ਚੁੱਪ ਕਰਕੇ।
ਮੈਂ ਤਾਂ ਮੂੰਹ ਨੂੰ
ਮੂੰਹ ਧੋ ਗਿਆ
ਇੱਥੇ ਤੋੜ
ਓਏ। ਉਧਰੋਂ ਉਹ ਵੀ ਦਾਦੀ ਨਾਲ ਤੜਵਾ ਦੇ
ਆ, ਮੇਰੇ ਨਾਲ ਤੜਾ ਦੇ। ਆ ਦਾਦੀ ਪੋਤੀ ਤੋੜ ਗਈ ਆਪਾਂ।
ਜਾ, ਉਧਰੋਂ ਕਰਾ ਦੇ, ਉਹ ਵੀ ਦਾਦੀ ਤੋੜੀ ਜਾਂਦੀ।
ਨਿੱਕਾ ਪੁੱਤ ਆ ਤੂੰ ਮੇਰਾ ਹੈ ਸੋਹਣਾ ਨੀ।
ਲੈ
ਵਾਹ, ਖਿੱਡੀਆਂ ਜਿਹੀਆਂ ਲਾਛਾਂ ਵਾਲਾ।
ਠੰਡਾ ਠੰਡਾ।
ਹਾਂ, ਠੰਡਾ ਹੈ। ਤੱਤਾ ਪਾਣੀ ਪਾ ਲਾ ਤਾਂ ਠੰਡਾ ਤਾਂ
ਤੱਤਾ ਵਾਈ ਪਾਣਾ।
ਨਹੀਂ ਪਾਉਣਾ।
ਤੱਤਾ ਵਾਈ ਪਾਣਾ।
ਨਹੀਂ ਪੁੱਤ, ਪਾ ਲਾ।
ਓਏ, ਇਹ ਚ ਮਾਊ ਹੁੰਦੇ ਆ, ਤੈਨੂੰ ਪਤਾ? ਮਾਊ ਹੁੰਦੇ ਆ ਤੇਰੇ, ਲੜ ਜਾਣਗੇ ਸਾਰੇ,
ਨਹੀਂ ਲੜਦੇ ਕਾਇ, ਨਹੀਂ ਲੜਦੇ।
ਲੜ ਜਾਣਗੇ।
ਨਹੀਂ ਆਦੀ।
ਦਾਦੀ ਦੇ ਨਹੀਂ ਲੜਦੇ ਕਾਇ, ਮੇਰੇ ਵੀ ਨਹੀਂ ਲੜਦੇ।
ਮੈਨੂੰ ਨਹੀਂ ਦੇ।
ਇਹ ਖਰਾਬ ਕਰੀ ਜਾਂਦਾ। ਆਪਾਂ ਪਕੌੜੇ ਬਣਾਵਾਂਗੇ ਬਹੁਤੇ ਦੇ ਪਕੌੜੇ, ਚਾਹ ਨਾ ਖਾਏਗਾ ਨਾ? ਹਾਂ, ਇਹਨੂੰ ਮਾੜਾ ਤਾਂ ਚੱਕ ਲਾ ਮਾੜਾ ਲਾਈਟਾਂ ਤੋਂ।
ਅੱਜ ਬਾਹਰ ਆਓ, ਅੱਜ ਭੂਆ ਵੀ ਆਊਗੀ।
ਕਿਹੜੀ ਭੂਆ ਆਊਗੀ?
ਇੰਨਾ ਭੂਆ ਆਊਗੀ, ਉਹ ਕਹਿੰਦੀ ਮੈਂ ਬੱਚਿਆਂ ਨੂੰ ਮਿਲਿਆ ਵਾ। ਮੈਂ ਕਿਹਾ ਚੰਗਾ ਆ ਜੀ। ਭੂਆ ਆਊਗੀ ਨਦਰ, ਨਦਰ ਭੂਆ ਆਊਗੀ।
ਭੂਆ ਆਊਗੀ।
ਭੂਆ
ਮੰਮੀ।
ਕੌਣ ਆ ਉਹ?
ਮੰਮੀ।
ਕੌਣ ਆਊ?
ਤੂੰ ਅੱਜ ਫੇਰ ਰੋਣਾ ਸੱਟ ਖਾ ਕੇ। ਹੈਂ, ਕਿੱਥੇ ਖੜਾ ਏ?
ਇੱਥੇ ਕਰਨਾ।
ਤੇ ਇੱਥੇ ਤੇਰੇ ਸੱਟ ਵੱਜੂਗੀ ਫਿਰ। ਹੂੰ, ਤੇ ਸੱਟ ਵੱਜੀ ਫਿਰ ਤੂੰ ਰੋਣਾ, ਫੇਰ ਤੂੰ ਰੋਈ ਤੇ ਫੇਰ ਘੁੱਟ ਪਊ ਤੇਰੇ। ਭੂਆ ਕੀ ਕਹਿੰਦੀ? ਕਹਿੰਦੀ ਬੈਠਣਾ ਫੇਰ ਗਾਡਰ ਤੇ। ਹੂੰ, ਨੱਕ ਬਣਾਉਣਾ ਕੱਲ ਨੂੰ।
ਹਾਂ, ਕੀ
ਹੋਰ ਪੁੱਠੇ ਥਾਂ ਵੜਦੀ ਏ ਜਮਾਂ। ਲੈ ਲੈ ਲੈ, ਪੁੱਠੇ ਥਾਂ ਨਾ ਯਾਰ। ਕਿੱਥੇ ਉੱਥੇ?
ਕਿੱਧਰ ਹੋਈ? ਆਹੀ ਕਰੀ ਜਾਨੀ ਆ।
ਸਰ ਧੋਨੀ ਆ।
ਵੇਖੀ ਗਗਨੀ ਬੈਠੀ ਵੇਖੀ।
ਜਮਾਂ ਨਾ ਟੇਕ ਕੇ ਬੈਠੇ ਹੂੰ, ਵੇਖ ਮੌਜ ਨੇ ਮਲਾਈ ਜਾਂਦੀ ਆ। ਓਏ ਓਏ ਨਦਰ ਓਏ, ਦੀਦੀ ਰਾਮ ਆਉਂਦਾ ਤੈਨੂੰ ਓਏ?
ਹੂੰ ਹੂੰ
ਬੱਲੇ ਬੱਲੇ,
ਦੀਦੀ ਨਵਾਈ ਜਾਂਦੀ ਆਂਦੀ ਮੈਨੂੰ ਬੈਠੀ ਵੇਖੀ। ਉਹ ਆਂਦੀ ਤੂੰ ਬਹਿ ਤੈਨੂੰ ਨਵਾਵਾਂ, ਤੇ ਬੈਠੀ ਵੇਖੀ ਮੈਡਮ
ਨਹੀਂ, ਇਹਦੇ ਸਰ ਧੋਨੀ ਆ, ਇਹਦੇ ਲੀੜੇ ਥੋੜ੍ਹਾ ਲਾਏ।
ਕਾਮਿਆ ਕਰਨਾ ਜਿਹੜਾ ਪੇਪਰ ਦਿੱਤੇ ਦੇ ਕੇ ਗਿਆ
ਆ ਵੇਖੋ, ਆ ਵੇਖੋ, ਪਹਿਲਾਂ ਆਪਾਂ ਪੂੰਝੇ ਲਾਵਾਂਗੇ ਐ ਕਰਕੇ।
ਹੈਂ।
ਉਹਨੇ ਕੀਤਾ ਨਹੀਂ ਉਹ ਪੇਪਰ ਜੇ ਦੇ ਗਿਆ ਸੀ।
ਆਦੇ ਆਦਾ ਮੂੰਹ ਕਰ
ਕਰਨੇ ਕਰਨਾ ਹੈ।
ਕਿਵੇਂ?
ਲਿਆ ਤੇ ਲਿਆ ਤੇਰੇ ਤੂੰ
ਆਓ ਰੱਖ ਦੇ
ਇੱਧਰ ਵੇਖੀ ਓਏ ਨਦਰ ਓਏ, ਵੇਖ ਕੀ ਬਣਾਤਾ।
ਲੈ ਆ ਦੇ ਇੱਕ ਹੱਥ ਤੇ ਥੋੜਾ ਜਿਹਾ ਇਹਦੇ ਵੀ ਪਾ ਦੇ ਆਏ ਹੱਥ।
ਹਾਲ ਨਹੀਂ ਇਹਨਾਂ ਨੂੰ ਲੱਗਿਆ ਹੋਇਆ, ਤੂੰ ਲਾ ਦੇ ਬਸ। ਆਈ ਸ਼ੈਂਪੂ ਲਾਇਆ ਯਾਰ।
ਕੀ ਹੋ ਗਿਆ?
ਵੇਖੀ ਮਾਂ ਨਾਲ ਬੈਠੀ।
ਵੇਖ ਇਧਰ ਵੇਖ, ਮਲਦੀ ਮਲਦੇ ਦਾ ਸਿਰ ਚੰਗੀ ਤਰ੍ਹਾਂ
ਸ਼ੈਂਪੂ ਲਵਾਉਣੀ ਆ ਹੈ?
ਮਲਦੇ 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 ਕੱਢ ਤੁੱਕੀ ਇਹਦੀ।
ਬਸ
ਬਸ ਬਸ ਬਸ ਬਸ ਬਈ, ਹੁਣ ਹੁਣ ਹੁਣ
ਹੁਣ ਇਹਦੇ ਹੇਅਰਸ ਧੋ ਦਈਏ, ਹੇਅਰਸ ਧੋ ਦਈਏ।
ਬਸ ਉਹ ਸ਼ੈਂਪੂ ਬੜਾ ਲੈ।
ਲੈ।
ਨਦਰ ਕੀ ਕਰੀ ਜਾਂਦਾ?
ਊੜਾ
ਹੂੰ
ਊੜਾ ਪਾਨਾ।
ਸਕੂਲ ਦਾ ਕੰਮ ਕਰਦਾ?
ਹਾਂ, ਤੂੰ ਪਾਨਾ।
ਕੀ ਲਿਖੀ ਨਾ ਊੜਾ?
ਊੜਾ ਦੀਦੀ ਪਾਨਾ ਪਾਣਾ ਦੀਦੀ ਪੰਦਾ ਵਾਦਾ।
ਹੈਂ,
ਹਾਂ ਦੀਦੀ ਪੰਦਾ
ਕੀ ਕਹਿੰਦੀ ਹੈ ਮੈਡਮ ਦੱਸੂਗੇ ਕੀ ਕਹਿੰਦੀ?
ਉਬਰ ਮੈਨੇ।
ਕੀ ਲਿਖੀ ਜਾਨੀ ਆ?
ਊੜਾ ਊੜਾ ਸਤੀਆਂ
ਕੀ ਆ?
ਊੜਾ ਲਿਖਦੀ।
ਮੈਂ
ਕੱਲਾ ਊੜਾ ਹੀ ਲਿਖਦੀ ਆ ਕਿ ਆੜਾ ਵੀ?
ਹੂੰ ਹਾਏ ਊੜਾ ਹੀ ਆਇਆ ਸਾਨੂੰ, ਹੌਲੀ ਹੌਲੀ ਆੜਾ ਆ ਜਾਊਗਾ ਅਗਲੇ ਸਾਲ।
ਆਦਾ ਲੰਨੀ
ਕੀ ਲਿਖਦੀ ਆ?
ਆਦਾ।
ਆੜਾ।
ਹੂੰ
ਹਾਂ ਦੀਦੀ ਆਦਾ ਨੰਦਾ।
ਦੀਦੀ ਆੜਾ ਲਿਖਦੀ ਆ, ਤੂੰ ਊੜਾ ਲਿਖਦੀ ਆ।
ਹਾਂ ਮੈਂ ਉਹਦਾ ਕਰਨੀ ਆ ਊੜਾ
ਆ ਕੀ ਆ? ਆ ਕੀ ਆ?
ਊੜਾ ਬਾਈ
ਬਾਈ ਕਿੱਥੇ ਤੇਰਾ ਏ? ਹੂੰ ਵਨਰਾਜ ਕਿੱਧਰ ਗਿਆ ਕਿ ਘੋਗਰੇਜ ਗਿਆ ਏ?
ਮੰਮਾ ਮੈਨੂੰ ਤੋਲੇ ਦੋ
ਘੋਗਰੇਜ, ਠੀਕ ਹੈ ਜੀ।
ਕਿੱਥੇ ਗਿਆ?
ਮੈਨੂੰ ਤੋਲੇ ਦਾ।
ਘੋਗਰੇ ਚ ਗਿਆ ਬਾਈ।
ਮੰਨੂ ਘੋਗਰੇਜ। ਆਵਾਜ਼ ਦੇ ਦੇ ਬਾਈ ਨੂੰ।
ਨਹੀਂ ਦੁੱਧ ਪੀਣੀ ਮੰਮਾ।
ਮੰਮਾ ਦੁੱਧ ਪੀਂਦਾ?
ਹਾਂ ਮੰਮਾ।
ਕੰਮ ਹੋ ਗਿਆ ਸ਼ਬਦ ਤੇਰਾ ਕਿ ਨਹੀਂ?
ਨਾ।
ਟਾਪੀ ਟਾਪੀ।
ਮੈਂ ਇੱਥੋਂ ਠੀਕ ਆ, ਇੱਥੋਂ ਫੜ ਲਾ, ਇੱਥੋਂ ਫੜ ਲਾ, ਇੱਥੋਂ ਫੜ ਲਾ, ਉਹ ਸੁਣ ਲਾ, ਇੱਥੋਂ ਫੜ, ਇੱਥੋਂ, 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 ਇੱਥੋਂ,
ਨਹਾ ਲਿਆ ਏ।
ਇੱਥੋਂ।
ਨਹੀਂ ਇਹ ਨਾ, ਤੂੰ ਇੱਥੋਂ, ਇੱਥੋਂ ਫੜ, ਉੱਥੋਂ, ਉੱਥੋਂ, ਇਹ ਉੱਥੋਂ।
ਓਏ ਆ ਕੀ ਕਰੀ ਜਾਂਦੇ ਆ?
ਆ ਮੱਝ ਆ, ਮੈਂ ਮੱਝ ਬੰਨੀ। ਚੱਲ ਮੱਝ ਨੂੰ ਬੰਨ੍ਹਦੇ ਹੁਣ।
ਬੰਨਦੇ ਹੁਣ ਹੌਲੀ ਸ਼ਬਦ, ਹੌਲੀ।
ਹਟ ਜਾ।
ਕੀ ਕਰਦਾ ਤੂੰ? ਕੀ ਬਣੀ ਆ ਉਹ?
ਮੰਮੀ ਬੰਦੀ ਆ।
ਮਿੰਮੀ ਬਣੀ ਆ?
ਆ ਦੇ ਦੇ।
ਕੀ ਚਾਹੀਦਾ ਤੈਨੂੰ?
ਆ ਦੇ ਦੇ।
ਨਹੀਂ, ਇਹ ਖੋਲਣ ਵਾਲੀ, ਤੂੰ ਖਰਾਬ ਕਰਦਾ ਫੀਡ।
ਦੇ ਦੇ।
ਨਹੀਂ, ਤੂੰ ਖਰਾਬ ਕਰਦਾ,
ਦੇ ਦੇ।
ਖਰਾਬ ਕਰਦਾ ਯਾਰ ਤੂੰ।
ਦੇ ਦੇ।
ਇੱਥੇ ਚੂਹੀਆਂ ਚੂਹੀਆਂ ਖਾ ਜਾਣਗੀਆਂ ਤੈਨੂੰ। ਮੈਨੂੰ ਕੀ ਆ, ਮੈਂ ਤਾਂ ਚੱਲਿਆ ਵੇ। ਉਹ ਆ ਗਈ ਚੂਹੀ, ਚੂਹੀ ਆ ਗਈ, ਚੂਹੀ। ਆ ਜਾ, ਆ ਜਾ।
ਦੇ ਦੇ।
ਨਹੀਂ, ਹਾਂ, ਆ ਜਾ ਯਾਰ।
ਦੇ ਦੇ।
ਆ ਵੇ ਲਾ ਵੇ, ਦੀਦੀ ਦੀਦੀ ਬੰਨੀ ਪਈ ਤੈਨੂੰ ਤੇਰੀ। ਦੀਦੀ ਕੋਲ ਜਾ।
ਨਹੀਂ।
ਮੈਂ ਮੈਂ ਪਾਵੇ ਨੂੰ ਬੰਨਦੀ ਆ ਪਾਵਾ।
ਆ ਜਾ, ਭੱਜ ਜਾ, ਭੱਜ ਜਾ।
ਓਏ ਓਏ, ਦਾ ਰੱਸਾ ਟੁੱਟ ਗਿਆ, ਇਹਦਾ ਰੱਸਾ ਬੰਨ। ਆਏ, ਰੋਣ ਲੱਗ ਗਿਆ ਕਾਕਾ ਆਪਣਾ। ਨਹੀਂ ਚੱਲਦੀ।
ਕਿੱਧਰ ਚੱਲੇ ਆ?
ਫੇਰ ਆਊਗੀ, ਉੱਥੇ ਹੀ ਆ।
ਉੱਥੇ ਨਹੀਂ ਜਾਣਾ ਫਿਰ।
ਓਹੋ,
ਜਾਂ ਇਹਨੂੰ ਉਧਰ ਲੈ ਜਾ ਸੀਟ ਦਾ ਦੀ ਕੇ।
ਕੀ ਬੋਲਾ?
ਐਂ ਕਾਹਤੋਂ ਕੀਤਾ? ਬਣਾਵਾ ਤੇਰਾ ਸ਼ੋਲਡਰ ਕੱਟ ਹੋਣੇ।
ਆ ਜਾ, ਗੱਡੀ ਚਲਾ।
ਰਹਿਣ ਦੇ ਬਾਈ, ਇੱਥੇ ਬੈਠੀ ਆ, ਬੈਠੀ ਰਹਿਣ।
ਮੈਂ ਚਲਾਉਂਗੀ ਫਿਰ।
ਕਰਤਾ ਆਪਾਂ ਕੰਮ ਡਨ ਆ ਨਾ ਹੁਣ। ਹਾਂ, ਹੁਣ ਆਪਾਂ ਰੋਟੀ ਖਾ ਕੇ ਤੇ ਸੌਣਾ।
ਬਾਲੂ।
ਕਿੱਧਰ ਚੱਲਿਆ ਹੁਣ ਤੂੰ?
ਸਾਰੇ ਕਿੱਥੇ?
ਉਹ ਨਾ ਗੰਦਾ ਨਾ ਹੋਈ ਜਾ ਯਾਰ, ਗੰਦਾ। ਹੁਣ ਇਹਦਾ ਤੈਨੂੰ ਨਵਾਇਆ ਇੱਧਰ। ਚੱਲ ਉੱਥੇ ਚੱਲ, ਚੱਲ ਮੁੜ ਜਾ। ਭੱਜ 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 ਭੱਜ, ਕੁੱਟ ਫੜ ਕੇ ਆ ਆ, ਆ।
ਮਿੱਟੀ 'ਚ ਖੜ ਜਾ।
ਮੰਮਾ, ਤੇਰੀ ਮੰਮਾ ਕੁੱਟੂ ਮੈਂ ਤੇਰੀ। ਚੱਲ ਅੰਦਰ ਚੱਲ।
ਨਹੀਂ ਜਾਣਾ।
ਕਿਉਂ ਨਹੀਂ ਹੈ ਨਾ? ਚੱਲ ਚੱਲ।